ਕਿਸਾਨਾਂ ਨੂੰ ਲੈ ਕੇ ਰਵਨੀਤ ਬਿੱਟੂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ 13 ਫਰਵਰੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਪ੍ਰਦਰਸ਼ਨ ਦੇ ਲਈ ਐਲਾਨ ਕੀਤਾ ਗਿਆ ਹੈ ਕਿ ਉਸ ਤੋਂ ਪਹਿਲਾਂ ਹੀ ਸਰਕਾਰਾਂ ਨੂੰ ਕਿਸਾਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਤੇ ਹਰੇਕ ਮੰਗ ਹੈ ਜਿਹੜੀ ਕਿਸਾਨਾਂ ਦੀ ਪੂਰੀ ਕਰਨੀ ਚਾਹੀਦੀ ਹੈ। ਬਿਆਨ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹ ਕਿਸਾਨਾਂ ਦੇ ਪੱਖ ਦੇ ਵਿੱਚ ਆਏ ਨੇ ਤੇ ਕਈ ਹੋਰ ਮੁੱਦਿਆਂ ਨੂੰ ਲੈ ਕੇ ਵੀ ਸੰਸਦ ਦੇ ਵਿੱਚ ਉਹਨਾਂ ਨੇ ਕਈ ਮੁੱਦੇ ਚੱਕੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਐਮਪੀ ਰਵਨੀਤ ਬਿੱਟੂ ਦਾ ਹੋਰ ਕੀ ਕਹਿਣਾ।
ਮੈਂ ਹੁਣੀ ਗੱਲ ਕਰ ਰਿਹਾ ਸੀ ਚੇਅਰਮੈਨ ਸਾਹਿਬ, ਜਿਹੜਾ ਕਿਸਾਨ, ਕਿਉਂਕਿ ਮੈਂ ਚਿੰਤਾ ਤਾਂ ਜ਼ਾਹਿਰ ਕਰ ਰਿਹਾ, ਮੈਂ ਪਹਿਲਾਂ ਵੀ ਇਸੇ ਤਰੀਕੇ ਨਾਲ ਪਹਿਲਾ ਸਪੀਕਰ ਸੀਗਾ 17 ਸਤੰਬਰ 2020 ਨੂੰ ਕੋਵਿਡ ਚ ਉੱਤੋਂ ਮੈਂ ਬੋਲਿਆ ਸੀ ਵੀ ਕਿਸਾਨਾਂ ਨਾਲ ਗੱਲ ਕਰ ਲਓ, ਕਿਸਾਨਾਂ ਨਾਲ ਗੱਲ ਕਰ ਲਓ, ਕੋਈ ਤਕਲੀਫ ਨਾ ਆਏ। ਹੁਣ ਸਰ ਫੇਰ ਕਿਸਾਨਾਂ ਨੇ 13 ਤਰੀਕ ਨੂੰ ਇੱਥੇ ਸੱਦਾ ਦਿੱਤਾ ਹੈ ਫੈਬਰੂਅਰੀ ਚ ਆਉਣ ਦਾ। ਸਰ ਮੈਂ ਤਾਂ ਪੰਜਾਬ ਤੋਂ ਆ, ਮੈਂ ਚਿੰਤਾ ਜ਼ਾਹਿਰ ਤਾਂ ਕਰ ਰਿਹਾ ਕਿਉਂਕਿ ਪੀਐਮ ਸਾਹਿਬ ਨੇ ਜਦ ਬਿੱਲ ਵਾਪਸ ਲਏ ਸੀ, ਪ੍ਰਾਈਮ ਮਿਨਿਸਟਰ ਸਾਹਿਬ ਨੇ ਇਹ ਕਿਹਾ ਸੀ ਵੀ ਮੇਰੀ ਕੋਈ ਤਪੱਸਿਆ में कमी रह गई होगी जो ये बिल वापस लेने पड़ रहे हैं। मंत्री जी बैठे हैं हमारे पार्लियामेंट अफेयर मिनिस्टर सर, अब भी टाइम है, उनके साथ, उनके लीडरों के साथ हमारी एक टीम को, हमारे मंत्रियों को पंजाब में जाके उनसे 13 से पहले ਉਹਨਾਂ ਨਾਲ ਗੱਲ ਕਰ ਲੈਣੀ ਚਾਹੀਦੀ ਆ, ਜੋ ਉਹਨਾਂ ਦੀਆਂ ਮੰਗਾਂ ਉਹ ਸੁਣ ਲੈਣੀਆਂ ਚਾਹੀਦੀਆਂ, ਕਿਉਂਕਿ ਨਹੀਂ ਬਹੁਤ ਵੱਡਾ ਫੇਰ ਇੱਥੇ ਆ ਕੇ ਧਰਨੇ ਲੱਗਣਗੇ, ਮੁਜ਼ਾਹਰੇ ਹੋਣਗੇ, ਬੜਾ ਔਖਾ ਹੁੰਦਾ ਉਹ ਕੰਮ। 700 ਕਿਸਾਨ ਉਹ ਚ ਜਾਨ ਗਵਾ ਚੁੱਕਿਆ ਸੀ ਤੇ ਮੈਨੂੰ ਲੱਗਦਾ ਪ੍ਰਾਈਮ ਮਿਨਿਸਟਰ ਸਾਹਿਬ ਇਹ ਫੈਸਲਾ ਜ਼ਰੂਰ ਐਚਐਮ ਸਾਹਿਬ ਕਰਨਗੇ। ਤੇ ਜਿੰਨਾ ਵੀ ਸਰ ਗੱਲ ਕਿੱਡੀ ਕੁ ਆ, ਆਪਾਂ ਕਹਿ ਰਹੇ ਹਾਂ ਕਿਸਾਨਾਂ ਦੀ ਇਨਕਮ ਡਬਲ ਕਰਨੀ ਆ। ਹੁਣ ਇਨਕਮ ਸਮਝ ਨਹੀਂ ਆਉਂਦੀ, ਜੇ ਆਪਾਂ ਕਵਾਂਗੇ ਵੀ 1100 ਇਨਕਮ ਆ, 2200 ਕਰਤੀ, ਤਾਂ ਫਿਰ ਉਹ ਤਾਂ ਗੱਲ ਨਾ ਬਣੀ ਨਾ। ਇਨਕਮ ਪਹਿਲਾਂ ਪਤਾ ਲਾਓ ਵੀ ਇਨਕਮ ਕਿੰਨੀ ਆ ਤੇ ਕਿੰਨੀ ਡਬਲ ਕਰਨੀ ਆ। ਜੇ 10,000 ਇਨਕਮ ਆ ਤਾਂ 20,000 ਕਰ ਦਿਓ, ਕੋਈ ਗੱਲ ਨਹੀਂ। ਕਰਜ਼ਾ ਆਪਾਂ ਮੁਕਤ ਕਰਨ ਦੀ ਗੱਲ, ਕਰਜ਼ਾ ਆਪਾਂ ਮਾਫ ਕਰ ਦਈਏ, ਕਿੱਡੀ ਕੁ ਬੜੀ ਗੱਲ ਆ। ਤੁਹਾਨੂੰ ਸਰ ਸਾਰੇ ਕਿਸਾਨ ਨੇ, ਸਰਕਾਰ ਚਾਹੇ ਐਨਡੀਏ ਦੀ ਆ, ਕਿਸਾਨ ਤਾਂ ਸਾਰੀਆਂ ਪਾਰਟੀਆਂ 'ਚ ਆ। ਇਹ ਵੱਡਾ ਫੈਸਲਾ ਇਸੇ ਸੈਸ਼ਨ 'ਚ ਹੋ ਜਾਣਾ ਚਾਹੀਦਾ ਉਹਨਾਂ ਨਾਲ ਗੱਲ ਕਰਕੇ ਵੀ ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦਾ ਉਹ ਮਾਫ ਕਰ ਕੇ ਤੇ ਬੱਲੇ ਬੱਲੇ ਕਿਸਾਨ ਕਰਨਗੇ, ਖੁਸ਼ੀ ਨਾਲ ਤੁਹਾਡੀ ਗੱਲ ਕਰਨਗੇ, ਸਾਨੂੰ ਇਹ 'ਚ ਕੋਈ ਨਹੀਂ ਵੋਟਾਂ ਦੀ। ਉਦੋਂ ਬਾਅਦ ਸਰ ਮੈਂ ਇੱਕ ਗੱਲ ਹੋਰ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆ, ਸਾਡੇ ਇੱਕ ਕਿਉਂਕਿ ਸਰ ਸਾਰੇ, ਚਾਹੇ ਕੋਈ ਸਿੱਖ ਹੋਵੇ, ਕੋਈ ਹਿੰਦੂ ਹੋਵੇ, ਸਭ ਨੇ ਸਰ ਖੁਸ਼ੀ ਮਨਾਈ ਆ ਜੋ ਰਾਮ ਜੀ, ਰਾਮ ਮੰਦਿਰ ਬਣਿਆ। ਮੈਂ ਸਮਝਦਾ ਪੰਜਾਬ 'ਚ ਹਿੰਦੂ, ਸਿੱਖ ਸਭ ਨੇ ਇਕੱਠੇ ਹੋ ਕੇ, ਅਸੀਂ ਸਭ ਨੇ ਇਸ ਗੱਲ ਦੀ ਖੁਸ਼ੀ ਮਨਾਈ। ਪਰ ਇੱਕ ਗੱਲ ਮੈਂ ਜ਼ਰੂਰ ਉਰੇ ਇਹ ਕਹਿਣੀ ਚਾਹੁੰਦਾ, ਕਿਉਂਕਿ ਜਦੋਂ ਵੀ ਤੁਹਾਨੂੰ ਯਾਦ ਆ ਵੀ ਜਦੋਂ ਬਾਬਰ ਨੇ ਇਹ ਸਾਰਾ ਕੁਝ ਕੀਤਾ ਸੀ ਸਰ, ਬਾਬਰ ਦੇ ਰਾਜ ਦੇ ਵਿੱਚ ਮੰਦਰ ਤੋੜੇ ਗਏ, ਗੁਰਦੁਆਰੇ ਤੋੜੇ ਗਏ। ਉਦੋਂ ਬਾਅਦ ਸਰ ਲਾਲਾ ਦੌਲਤ ਰਾਏ, ਇੱਕ ਕਿਤਾਬ ਉਹਨਾਂ ਦੀ ਆ, ਉਹ ਚ ਉਹਨਾਂ ਨੇ ਕਿਹਾ ਵੀ ਇਹ ਇਤਿਹਾਸ ਦੱਸਦਾ ਹਿੰਦੂ ਕਤਰੇ ਕਤਰੇ ਨਾਲ ਭਰਿਆ ਹੋਇਆ ਹੈ। ਪਰ ਬੁੱਲੇ ਸ਼ਾਹ ਇਹ ਵੀ ਕਿ ਅੱਗੇ ਉਹਨਾਂ ਨੇ ਇਸ ਗੱਲ ਦਾ ਪ੍ਰਣਾਮ ਦਿੱਤਾ ਹੈ ਵੀ ਜੇਕਰ ਸ੍ਰੀ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤਾਂ ਨਾ ਮੰਦਰ ਹੁੰਦੇ, ਨਾ ਗਾਇਤਰੀ ਮੰਤਰ ਹੁੰਦਾ, ਨਾ ਗੁਰਦੁਆਰੇ ਹੁੰਦੇ, ਨਾ ਆਸਾ ਦੀ ਵਾਰ ਹੁੰਦੀ। ਇਹ ਸਰ ਛੋਟੀ ਗੱਲ ਨਹੀਂ ਗੀ, ਇਹ ਮੈਂ ਗੱਲ ਤਾਂ ਕਰ ਰਿਹਾ, ਮੈਂ ਅੱਗੇ ਜੋੜਦਾ ਤੁਹਾਡੀ ਇਹ ਗੱਲ। ਉਦੋਂ ਬਾਅਦ ਸਰ ਜਦੋਂ ਮੁਗਲ ਰਾਜ ਦੀਆਂ ਜੜ੍ਹਾਂ ਪੱਟੀਆਂ, ਮੁਗਲ ਰਾਜ ਦੀਆਂ ਜੜ੍ਹਾਂ ਕਿਹਨੇ ਪੱਟੀਆਂ? ਉਰੇ ਕੇਸਰੀ ਝੰਡਾ ਕਿਹਨੇ ਲਹਿਰਾਇਆ ਦਿੱਲੀ 'ਚ? ਸਭ ਤੋਂ ਪਹਿਲਾਂ ਬਾਬਾ ਬਘੇਲ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਉਹਨਾਂ ਨੇ ਸਰ ਮੁਗਲਾਂ ਦੀਆਂ ਉਰੇ ਜੜ੍ਹਾਂ ਹਿਲਾਈਆਂ। ਉਦੋਂ ਬਾਅਦ ਸਰ ਸਿੱਖ ਰਾਜ ਜਦੋਂ ਸਥਾਪਿਤ ਹੋਇਆ, ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨਾਂ 'ਚ ਰਾਜ ਆਏ, ਜਿਵੇਂ ਅੱਜ ਮੋਦੀ ਜੀ ਦੀ ਹਕੂਮਤ ਆ, ਚਲੋ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਬਹੁਤ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਕੀਤਾ ਜਾ ਸਕਦਾ। ਸਰ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਬਣਾਏ, ਉਹਨਾਂ ਨੇ ਉਦੋਂ ਮੰਦਰਾਂ 'ਚ ਕਾਸ਼ੀ ਵਿਸ਼ਵਨਾਥ ਦੀ ਗੱਲ ਆਉਂਦੀ ਆ ਸਰ, ਉੱਥੇ ਉਹਨਾਂ ਨੇ 1 ਟਨ, ਜੇ ਗੁਰਦੁਆਰੇ ਸੋਨਾ ਚਾੜ੍ਹਿਆ ਤਾਂ ਕਾਸ਼ੀ ਵਿਸ਼ਵਨਾਥ ਵੀ 1 ਟਨ ਸੋਨਾ ਉਹਨਾਂ ਨੇ ਚਾੜ੍ਹਿਆ। ਇਹ ਰਾਜ ਆ। ਜੇ ਹੁਣ ਰਾਮ ਮੰਦਰ ਸਾਡੇ ਨੇ, ਸਾਰਿਆਂ ਦੇ ਆ, ਜੇ ਉਹ ਬਣੇ ਆ 550 ਸਾਲ ਬਾਅਦ ਸਰ ਸਾਡੇ ਗੁਰਦੁਆਰੇ, ਕਿਉਂਕਿ ਰਾਮ ਰਾਜ, ਖਾਲਸਾ ਰਾਜ ਸੀ ਉਦੋਂ। ਅੱਜ ਆਪਾਂ ਜੇ ਗੱਲ ਕਰੀਏ ਰਾਮ ਰਾਜ ਦੀ ਤਾਂ ਵਿੱਚ ਸਾਡੇ ਸਰ ਵੱਡੇ ਗੁਰਦੁਆਰੇ ਨੇ ਜਿਹੜੇ, ਮੈਂ ਇਹ ਵੀ ਵਧਾਈ ਦਿੰਨਾ, ਸਾਡਾ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ੍ਹਿਆ, ਹਰ ਅਰਦਾਸ ਦੇ ਵਿੱਚ ਸਰ ਹੁੰਦਾ ਤੇ ਕਰਤਾਰਪੁਰ ਕੋਰੀਡੋਰ ਖੁੱਲ੍ਹਿਆ, ਅਸੀਂ ਗੁਰਦੁਆਰੇ ਜਾ ਸਕੇ, ਉਹਦੀ ਵੀ ਮੁਬਾਰਕ ਆ। ਤੇ ਸਾਡਾ ਸਰ ਹਰਿਦੁਆਰ ਦੇ ਵਿੱਚ ਜਿਹੜਾ ਮੇਨ ਸਾਡਾ ਗੁਰਦੁਆਰਾ ਹੈ ਸਰ, ਹਰ ਕੀ ਪੌੜੀ, ਉੱਥੇ ਕੁਝ ਲੋਕਾਂ ਨੇ ਕਬਜ਼ਾ ਕੀਤਾ, ਉਹ ਗੁਰਦੁਆਰਾ ਸਾਡਾ ਛੁਡਾਇਆ ਜਾਵੇ। ਸਰ ਸਾਡਾ ਗੁਰਦੁਆਰਾ ਸਿੱਕਮ 'ਚ ਡਾਂਗ ਮਾਰ ਉੱਥੇ ਜਗ੍ਹਾ ਏ, ਉੱਥੇ ਗੁਰਦੁਆਰਾ ਉਹ ਕਬਜ਼ਾ ਕੀਤਾ ਹੋਇਆ, ਉਹ ਛੁਡਾਇਆ ਜਾਵੇ। ਗੁਰਦੁਆਰਾ ਮੰਗੂ ਮਠ ਜਿਹੜਾ ਕਿ ਗੈਰ ਸਿੱਖਾਂ ਨੇ ਜਿਹੜਾ ਕਬਜ਼ਾ ਕੀਤਾ ਪੁਰੀ ਦੇ ਵਿੱਚ, ਇਹਨੂੰ ਸਰ ਛੁਡਾਇਆ ਜਾਵੇ। ਇਹ ਤਾਂ ਹੀ ਇਹ ਲੱਗੂਗਾ ਵੀ ਸਭ ਦੇ ਲਈ ਇਹ ਜਿਹੜਾ ਰਾਜ ਆ, ਇਹ ਸਭ ਦੇ ਲਈ ਆ। ਇੱਕ ਦੋ ਗੱਲਾਂ ਸਰ ਮੈਂ ਹੋਰ ਕਰਕੇ ਮੈਂ ਆਪਣੀ ਜਗ੍ਹਾ ਲਊਂਗਾ। ਉਹਦੇ ਵਿੱਚ ਸਰ ਕੀ ਆ, ਅੱਜ ਇਹ ਮੈਂ ਇਹਨੂੰ ਮਜ਼ਾਕ 'ਚ ਨਹੀਂ, ਬਜਟ ਦੇ ਵਿੱਚ ਸਰ ਆਪਾਂ ਇੰਟਰਿਮ ਬਜਟ ਆ, ਮੈਂ ਮੰਨ ਗਿਆ, ਪਰ ਸਰ ਇਹ ਸਰਕਾਰ ਦਾ ਆਖਰੀ ਬਜਟ ਆ, ਪਰ ਜਿਹੜੇ ਸੂਬੇ ਆ, ਜਿਹੜੀਆਂ ਸਟੇਟਸ ਨੇ, ਉਹਨਾਂ ਦਾ ਤਾਂ ਆਖਰੀ ਬਜਟ ਨਹੀਂ ਸਰ, ਕਿਸ ਦਾ ਪਹਿਲਾ, ਕਿਸ ਦਾ ਦੂਜਾ। ਉਹ ਕਿਸ ਤਰੀਕੇ ਨਾਲ ਆਪਣਾ ਐਕਸਪੈਂਡੀਚਰ ਖਰਚਾ ਕਿਸ ਤਰੀਕੇ ਨਾਲ ਬਣਾਉਣਗੇ, ਇਹਦੇ ਬਾਰੇ ਵੀ ਜ਼ਰੂਰ ਦੱਸਣਾ ਚਾਹੀਦਾ, ਕਿਉਂਕਿ ਉਹਨਾਂ ਦਾ ਬਜਟ ਤਾਂ ਜਿਹੜਾ ਇਹ ਸਾਰੀਆਂ ਸਟੇਟਾਂ ਦੇ ਕਈਆਂ ਦੇ ਆ ਗਏ, ਕਈਆਂ ਦੇ ਆਉਣੇ ਆ, ਉਹ ਕਿਵੇਂ ਚੱਲਣਗੀਆਂ? ਤੇ ਦੂਜੀ ਗੱਲ ਮੈਂ ਕਹਾਂ, ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਏ। ਕੋਈ ਗਲਤੀ ਵੀ ਹੋ ਸਕਦੀ ਆ, ਪਰ ਸੈਂਟਰ ਸਰਕਾਰ ਸਰ ਵੱਡਾ ਭਰਾ ਏ ਸਰ। ਉਹਨਾਂ ਰੂਰਲ ਡਿਵੈਲਪਮੈਂਟ ਫੰਡ ਆ ਸਾਡਾ, ਉਹਦੇ ਵਿੱਚ ਸਾਡਾ 6000 ਕਰੋੜ ਰੁਪਈਆ ਸਰ। ਸੜਕਾਂ ਦਾ ਨੁਕਸਾਨ ਤਾਂ ਸਭ ਦਾ ਸਰ, ਆਮ ਬੰਦਿਆਂ ਨੇ ਚੱਲਣਾ। ਉਹ ਸਰ ਜ਼ਰੂਰ ਚੇਅਰਮੈਨ ਸਾਹਿਬ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ, ਉਹੋ ਜਿਹਾ ਪੈਸਾ ਸਾਡਾ ਜਿਹੜਾ ਜ਼ਰੂਰ ਜਾਵੇ। ਦੂਜਾ ਸਰ, ਮੈਂ ਆਪਣੀ ਕੰਸਟੀਚੁਐਂਸੀ 'ਚ ਗੱਲ ਕਰਾਂ ਤਾਂ ਐਮਐਸਐਮਈ ਆ, ਸਭ ਤੋਂ ਛੋਟੀ ਇੰਡਸਟਰੀ ਜਿਹੜੀ ਆ, ਰੋਜ਼ਗਾਰ ਛੋਟੀ ਇੰਡਸਟਰੀ ਉਹ ਦਿੰਦੀ ਆ, ਕੰਮ ਛੋਟੀ ਇੰਡਸਟਰੀ ਦਿੰਦੀ ਆ। ਉਹਦੇ ਲਈ ਸਰ ਚਾਹੇ ਐਕਸਪੋਰਟ ਹੁੰਦਾ, ਇੰਪੋਰਟ ਹੁੰਦਾ, ਉਹਦੇ ਵਿੱਚ ਬੜਾ ਉਹਨਾਂ ਨੂੰ ਨੁਕਸਾਨ ਹੁੰਦਾ। ਸਰ ਇੱਕ ਟਾਈਮ ਬਣਾਇਆ ਸੀ ਆਪਾਂ ਵੀ 45 ਦਿਨ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਵੀ ਜੋ ਵੀ ਉਹਨਾਂ ਦਾ ਕਿਸੇ ਨਾਲ ਡਿਸਪਿਊਟ ਹੋਏਗਾ, ਉਹ 45 ਦਿਨਾਂ 'ਚ ਉਹਦਾ ਹੱਲ ਹੋ ਜਾਏਗਾ। ਪਰ ਸਰ ਉਹ ਬਹੁਤ ਪੈਂਡੈਂਸੀ ਆ ਉਹਦੇ ਵਿੱਚ, 45 ਦਿਨਾਂ ਦੇ ਬਜਾਏ ਉਹਦੇ ਵਿੱਚ 180 80, 200-200 ਦਿਨ ਜਿਹੜੇ ਲੱਗਦੇ ਆ, ਉਹਦੇ ਬਾਰੇ ਉਹਨਾਂ ਦਾ ਜ਼ਰੂਰ, ਕਿਉਂਕਿ ਉਹਨਾਂ ਨੇ ਓਨਾ ਕੁ ਪੈਸਾ ਕਮਾਉਣਾ ਹੁੰਦਾ, ਉਹਦੇ ਨਾਲ ਹੀ ਉਹਨਾਂ ਦਾ ਕੰਮ ਚੱਲਦਾ ਏ। ਇਸ ਕਰਕੇ ਐਮਐਸਐਮਈ ਦਾ ਬਹੁਤ ਜ਼ਰੂਰੀ ਆ, ਕਿਸਾਨ ਉਰੇ ਨਾ ਆਉਣ, ਉਹਨਾਂ ਦੀ ਯੂਥ। ਸਰ ਇੱਕ ਅੰਕੜਾ ਮੈਂ ਤੁਹਾਨੂੰ ਦਿਖਾਉਣਾ ਸਰ, ਇਹ ਉਹਦੇ ਵਿੱਚ ਉੱਥੇ ਬੜੇ ਖਰਾਬੀਆਂ ਵੀ ਕਰਦੇ ਆ ਜਿਹੜੇ ਆ ਪੰਨੂ ਵਰਗੇ ਜਿਹੜੇ ਉੱਥੇ ਬੈਠੇ ਆ। ਸਰ ਇਹ ਪਾਰਲੀਮੈਂਟ ਦੇ ਚ ਹੀ ਇੱਕ ਜਵਾਬ ਆਇਆ ਸਰ, ਇਹ 2/2/2024 ਚ ਇੱਥੇ ਹੀ ਸਰ, ਟੋਟਲ ਜਿਹੜੇ ਬੱਚੇ ਨੇ 402 ਸਰ, 403, 403 ਸਰ, 403 ਅਲੱਗ-ਅਲੱਗ ਬੱਚੇ ਆ ਸਰ, ਇਹ ਵਿਦੇਸ਼ਾਂ ਦੇ ਵਿੱਚ ਫੋਰਨ ਕੰਟਰੀਜ਼ ਸਰ ਡੈਥ ਹੋਈ ਹੈ ਇਹਨਾਂ ਦੀ। ਸਭ ਤੋਂ ਵੱਧ ਜਿਹੜੀ ਡੈਥ ਹੈ ਤਕਰੀਬਨ ਸਰ ਉਹ 91 ਕੈਨੇਡਾ ਦੇ ਵਿੱਚ ਹੋਈ ਆ, 48 ਯੂਕੇ ਚ ਆ, ਇਸੇ ਤਰੀਕੇ ਨਾਲ ਯੂਐਸਏ 'ਚ 36 ਆ। ਇਹ ਸਰ ਤਕਰੀਬਨ 34 ਦੇਸ਼ ਨੇ। ਸਰ ਇਹ ਬਹੁਤ ਜ਼ਰੂਰੀ ਆ, ਸਰਕਾਰ ਬੜਾ ਧਿਆਨ ਨਾਲ ਦੇਖੇ, ਬੱਚੇ ਪੜ੍ਹਨ ਜਾ ਰਹੇ ਆ, ਉੱਥੇ ਪ੍ਰੋਬਲਮਸ ਕੀ ਆ ਰਹੀਆਂ, ਕਿਉਂ ਇਹ ਇੰਨੀ ਡੈਥਸ ਜ਼ਿਆਦਾ ਵੱਧ ਗਈ, ਇਹਦੇ ਲਈ ਸਰਕਾਰ ਬਹੁਤ ਜ਼ਰੂਰੀ ਅਮਰੀਕਾ ਕੈਨੇਡਾ ਨਾਲ ਗੱਲਾਂ ਕਰ ਹੀ ਰਹੀਆਂ, ਕਿਉਂਕਿ ਉਹ ਬੜੇ ਹੋਰ ਹੀ ਲੋਕਾਂ ਨੂੰ ਉੱਥੇ ਪਨਾਹ ਦੇ ਰਿਹਾ, ਜਿਹੜੇ ਮਾੜੇ ਲੋਕ ਆ ਉਹਦੇ ਉੱਤੇ ਵੀ ਬੜਾ ਸਖਤ ਸਟੈਂਡ ਲੈਣਾ ਚਾਹੀਦਾ। ਅਖੀਰ ਸਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਬੜੀਆਂ ਬੜੀਆਂ ਸਰ ਬਜਟ ਆਪਣੇ 'ਚ ਤਾਂ ਕੁਝ ਵੀ ਨਹੀਂ, ਜਿਹੜੇ ਬੜੇ ਬੜੇ ਕੰਪਨੀਆਂ ਏ, ਪੈਸਾ ਤਾਂ ਸਾਰਾ ਉਹਨਾਂ ਕੋਲ ਆ, ਅਡਾਨੀ ਅੰਬਾਨੀ ਜਾਂ ਹੋਰ ਜਿਹਦੀ ਗੱਲ ਕਰੀਏ, ਬਜਟ ਤਾਂ ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ। ਆਪਾਂ ਬਜਟ ਕਾਹਦਾ ਪੇਸ਼ ਕਰ ਰਹੇ ਹਾਂ ਉਰੇ? ਇਸ ਕਰਕੇ ਸਾਰਾ ਸਮਾਨ ਤਾਂ ਉਹਨਾਂ ਕੋਲ ਆ, ਉਹਨਾਂ ਤੋਂ ਜਿਹੜਾ ਏ ਉਹ ਸਮਾਨ ਮੰਗਾਇਆ ਕੇ ਦੇਸ਼ 'ਚ ਵੰਡਿਆ ਜਾਵੇ, ਉਹਨਾਂ ਤੋਂ ਵਾਪਸ ਲਿਆ ਜਾਵੇ। ਫੇਰ ਅਖੀਰ 'ਚ ਕਿਸਾਨਾਂ ਦਾ ਹਰ ਹਾਲ ਸਰ, ਅਸੀਂ ਇੱਕ ਇੱਕ ਸਾਲ ਕਿਸਾਨਾਂ ਲਈ ਧਰਨੇ ਤੇ ਬੈਠੇ ਸੀ ਤੇ ਹੁਣ ਇਹ ਜ਼ਿੰਮੇਵਾਰੀ ਤੁਹਾਡੀ ਆ, ਦੁਬਾਰਾ ਸਾਨੂੰ ਕਿਸਾਨ ਉਲਾਂਭਾ ਨਾ ਦੇ ਦੇਣ। ਕਿਸਾਨਾਂ ਨੂੰ ਆਉਣ ਤੋਂ ਪਹਿਲਾਂ ਸਾਂਭਿਆ ਜਾਵੇ। ਉਹ ਨਹੀਂ ਸਰ ਵੀ ਠੰਡ ਚ ਉਰੇ ਬੈਠਣ ਤੇ ਆਪਾਂ ਉਹਨਾਂ ਦੀਆਂ ਸ਼ਹਾਦਤਾਂ ਹੋਣ ਦਈਏ, ਉਹਦਾ ਕੋਈ ਫਾਇਦਾ ਨਹੀਂ। ਅੱਜ ਵੀ ਉਹ ਵਿਚਾਰੇ ਮਾਂ-ਬਾਪ ਜਿਹੜੇ ਉਡੀਕਦੇ ਆਪਣੇ ਬੱਚਿਆਂ ਨੂੰ, ਕਿਸਾਨਾਂ ਨਾਲ ਜ਼ਿਆਦਾ ਇੱਕ ਡੈਲੀਗੇਸ਼ਨ ਬਣਾ ਕੇ ਮੰਤਰੀ ਜ਼ਿਆਦਾ ਜ਼ਿਆਦਾ ਗੱਲ ਕਰਨ, ਜੋ ਵੀ ਉਹਨਾਂ ਨੂੰ ਚਾਹੀਦਾ ਉਹ ਉਹਨਾਂ ਨਾਲ ਉਹਨਾਂ ਦਾ ਮਾਫ਼ ਕੀਤਾ ਜਾਵੇ, ਇਨਕਮ ਡਬਲ ਕੀਤੀ ਜਾਵੇ, ਐਮਐਸਪੀ ਦਿੱਤੀ ਜਾਵੇ।
Thank you. ਸ਼੍ਰੀਮਤੀ ਨਵਨੀਤ ਰਾਣਾ ਜੀ।
ਇਹ ਸਰ ਮੌਕਾ ਏ, ਫੇਰ ਨਾ ਕਿਹੋ ਪੰਜਾਬ ਤੇ ਹਰਿਆਣਾ ਫੇਰ ਸੜਕਾਂ ਤੇ ਆ ਗਿਆ ਫਿਰ ਸਾਡੇ।
ਠੀਕ।
अध्यक्ष महोदय, आपका बहुत बहुत धन्यवाद।
जी।
हमारे देश के प्राइम मिनिस्टर
एक मिनट, क्या कुछ रह गया कुछ? Something left?
Sir, ਅਸੀਂ ਪਹਿਲਾਂ ਨਸ਼ੇ ਦੇ ਵਿੱਚ ਡੁੱਬੇ ਪਿਆ ਪੰਜਾਬ ਸਰ। ਸਰ, ਪਹਿਲਾਂ ਬਾਰਡਰ ਤੇ ਅਸੀਂ ਬਹੁਤ ਔਖੇ ਆ। ਸਾਨੂੰ ਪੰਜਾਬ ਲਈ ਸਪੈਸ਼ਲ ਸਰ ਇਹ ਮਦਦ ਕਰੋ। ਇਹ ਬਾਰ-ਬਾਰ ਮੌਕੇ ਨਹੀਂ ਆਉਂਦੇ। ਅੱਜ ਸਾਡੀ ਲੋੜ ਆ। ਅਸੀਂ ਕਦੇ ਪਿੱਛੇ ਹਟੇ ਆ ਪੰਜਾਬ ਜਾਨਾਂ ਦੇਣੋਂ ਸਰ? ਕਦੇ ਢਿੱਡ ਭਰਨੋਂ? ਅੱਜ ਜੇ ਸਾਨੂੰ ਲੋੜ ਪੈ ਗਈ ਤਾਂ ਅੱਜ ਦੇਸ਼ ਸਾਡੇ ਨਾਲ ਖੜੇ।